ਸੋ ਦੋਸਤੋ, ਆਓ ਕਰਦੇ ਹਾਂ ਡਿਟੇਲ ਸਾਂਝੀ ਇਹਨਾਂ ਪਸ਼ੂਆਂ ਦੀ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਪੁੱਛਦੇ ਜਾਵਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਗੁਰਜੰਟ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ ਗੁਰਜੰਟ, ਹੋਰ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਜੀ ਕਿਰਪਾ।
ਠੀਕ ਆ। ਅੱਛਾ ਵੀਰ ਗੁਰਜੰਟ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆਪਣੇ ਕੋਲ?
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਅੱਜ 3 ਵਹਿੜਾਂ ਆਪਣੇ ਕੋਲ ਵਿਕਾਊ ਨੇ?
3 ਵਹਿੜਾਂ ਲਿਆਂਦੀਆਂ ਵੀਰੇ।
ਅੱਛਾ, ਇੱਕ ਜੀ ਬਲੈਕ ਰੰਗ ਦੇ ਵਿੱਚ ਆ, ਇਹ ਗੱਭਣ ਆ, ਬਾਕੀ ਦੋਵੇਂ ਸੂਈਆਂ?
ਹਾਂਜੀ, ਇਹ ਗੱਭਣ ਆ, ਬਾਕੀ ਦੋਵੇਂ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਗੱਭਣ ਵੱਛੀ ਆ। ਬਾਕੀ ਦੋ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੁੱਛਾਂਗੇ ਦੁੱਧ ਮਿਲਕ ਕਿੰਨਾ ਹੈ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ। ਅੱਛਾ ਵੀਰ ਗੁਰਜੰਟ, ਇੱਥੋਂ ਸ਼ੁਰੂਆਤ ਕਰ ਲਈਏ।
ਹਾਂਜੀ ਭਾਜੀ।
ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆ, ਕਿੰਨੇ ਕੁ ਦਿਨ ਹਜੇ ਲੈਂਦੀ ਹੈ ਸੂਣ ਚ?
ਇਹ ਵੀਰ ਜੀ ਹਫਤਾ ਲੈ ਜਾਊਗੀ, 8 ਦਿਨ ਲੈ ਜਾਊਗਾ ਜੀ।
8 ਕੁ ਦਿਨ।
ਹਾਂਜੀ, ਤੇ ਦੂਸਰੇ ਸੂਏ ਸੂਣਾ ਵੈੜ ਨੇ।
ਠੀਕ ਹੈ ਜੀ। ਦੂਜਾ ਸੂਆ?
ਹਾਂਜੀ।
ਠੀਕ ਹੈ ਜੀ। ਤੇ 8 ਕੁ ਦਿਨ ਸਮਾਂ ਲੈਂਦੀ ਹੈ, ਬਾਕੀ ਥਣ ਭਾਂਡਾ ਹਜੇ ਬਣਾਊਗੀ ਕਾਫੀ, ਹਨਾ?
ਬਹੁਤ ਬਹੁਤ ਭਾਜੀ, ਬਹੁਤ ਬਣਾਉਂਗੀ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਦੂਜਾ ਸੂਆ ਵਹਿੜ ਸੂਣ ਜਾ ਰਹੀ ਆ ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ। ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਕੋਈ 8-7 ਕੁ ਦਿਨ ਹਜੇ ਸਮਾਂ ਲੈ ਜੂਗੀ ਕਰਮਾਂ ਵਾਲੀ। ਤੇ ਬਾਕੀ ਵੀਰ ਗੁਰਜੰਟ ਨਾਲ ਦੀ ਨਾਲ ਇਹਨੂੰ ਖੋਲ ਕੇ ਇੱਕ ਵਾਰੀ ਸਾਹਮਣੇ ਤੋੜ ਕੇ ਦਿਖਾ ਦਈਏ।
ਹਾਂਜੀ। ਬਾਕੀ ਭਾਜੀ
ਥਣ ਥੂਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਮੁੱਠੀ ਥਣ ਆ। ਤੇ ਬਾਕੀ ਹਾਂਜੀ ਹਾਂਜੀ, ਲਾਉਣਾ ਬਣਾਉਣਾ ਸ਼ੁਰੂ ਕੀਤਾ, ਲਾਏ ਲੂਏ ਪਈ ਆ।
ਵਾਧੇ ਮੰਦੀ ਆ ਜੀ ਗਾਂ ਆਉਣ ਵਾਲੀ ਰੁੱਤ ਚ।
ਤੇ ਬਾਕੀ ਅੱਗੇ ਤੁਸੀਂ ਆਈਡੀਆ ਮੰਨ ਕੇ ਸੌਦਾ ਕਰ ਸਕਦੇ ਜੇ ਵੀ 7 ਕੁ ਦਿਨ ਹਜੇ ਸਮਾਂ, 8 ਦਿਨ ਕੱਢਦੀ ਆ। ਆ ਲਓ, ਆ ਲਓ ਜੀ। ਸੋ ਸਭ ਤੋਂ ਮੇਨ ਗੱਲ ਹੁੰਦੀ ਦੋਸਤੋ ਥਣ ਲੇਵੇ ਦੀ। ਥਣ ਬਹੁਤ ਸੋਹਣਾ, ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਤੇ। ਕੱਦ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਭਰਿਆ ਭਾਂਡਾ, ਥਣ ਕੋਈ ਵੀਰ ਆਣ ਕੇ ਤਿੱਪ ਕੇ ਆਪਦੀ ਤਸੱਲੀ ਕਰ ਸਕਦਾ। ਕੋਈ ਵੀਡੀਓ ਕਾਲ ਤੇ ਮੰਗਾਉਂਦਾ ਦੋਸਤੋ, ਵੀਡੀਓ ਕਾਲ ਤੇ ਤੁਸੀਂ ਚੌਂ ਥਣਾਂ ਦੀ ਤਸੱਲੀ ਵੀ ਕਰਵਾ ਸਕਦੇ ਜੀ। ਸੋ ਬਾਕੀ ਆ ਤੁਹਾਡੇ ਸਾਹਮਣੇ ਵਹਿੜ ਆ। ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਥਣ ਥੁਣ ਇੱਕ ਵਾਰੀ ਜ਼ਰੂਰ ਤਸੱਲੀ ਨਾਲ ਦੇਖ ਲਓ। ਠੀਕ ਆ। ਅੱਛਾ ਗੁਰਜੰਟ ਵੀਰੇ, ਬਾਕੀ ਤਿੱਪਣ ਆਪਦੀ ਪੂਰੀ ਆਪਣੀ ਤਸੱਲੀ ਆ?
ਮੈਂ ਨਾ ਬਿਲਕੁਲ ਗਰੰਟੀ ਜੀ ਆਪਣੀ।
ਠੀਕ ਆ। ਤੇ ਕੀ ਮੰਗ ਕਰਦੇ ਆ, ਡਿਮਾਂਡ ਕੀ ਰਹੂਗੀ?
ਹਾਂਜੀ ਵੀਰ ਜੀ, ਆਪਾਂ ਮੁੱਲ ਉਹ ਕਰਨੇ ਆ ਵੀ ਜਿਹਦੇ ਚੋਂ ਇਹ ਨਹੀਂ ਆ ਵੀ 60 ਮੰਗ ਲਓ ਤੇ ਮੁੜ ਕੇ ਹੌਲੀ ਹੌਲੀ ਠਾਹ ਨੂੰ ਤੁਰਿਆ ਆਓ। ਰੇਟ ਆਪਾਂ ਇਹ ਜਿਹੜੀ ਯੈਸ ਨੋ ਦੇਣੀ ਆ ਨਾ ਜੀ, 45,000 ਰੁਪਏ ਚੋਂ ਇੱਕ 200 ਰੁਪਇਆ ਛੋੜ ਹੀ ਕਰਨੀ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਭਰਾ। ਸੋ 45,000 ਦੇ ਵਿੱਚੋਂ ਦੋਸਤੋ 200 ਰੁਪਇਆ ਵੀਰਾਂ ਦਾ ਵੀ ਛੋਟ ਕਰਨੀ ਆਪਾਂ। ਸੋ ਬਾਕੀ ਭਰਨਾ ਭੁਰਨਾ ਪੂਰਾ, ਜਿਹੋ ਜਿਹਾ ਲੇਵਾ ਤੁਸੀਂ ਵਿਖਾਲਾ ਦੇਖ ਹੀ ਲਿਆ।
17-18 ਲੀਟਰ ਦੁੱਧ ਚਵਾਇਆ ਇਹਨੇ ਪਹਿਲਾਂ ਨੇ, ਮੰਨ ਲਓ ਵੀ 17-18 ਲੀਟਰ ਦੁੱਧ ਚਵਾ ਦੂ ਹੁਣ ਵੀ।
ਅੱਛਾ ਜੀ, ਚਲੋ ਬਾਕੀ ਚੰਗੀ ਉਮੀਦ ਕਰਦੇ ਆ ਜੀ।
ਹਾਂ,
ਸੋ ਜਿਹੜਾ ਦੋਸਤੋ ਨਸਲ ਬਰੀਡ ਹੈਗੀ, ਚਾਹੇ ਕ੍ਰੋਸਿੰਗ ਦੇ ਵਿੱਚ ਦੁੱਧ ਕੱਢ ਹੀ ਜਾਂਦੀਆਂ ਕਰਮਾਂ ਵਾਲੀਆਂ। ਇਸ ਤੋਂ ਬਾਅਦ ਗੁਰਜੰਟ ਵੀਰੇ, ਇਹ ਹੀਰਾ ਆ ਗਿਆ ਆਪਣੇ ਕੋਲ ਇੱਕ।
ਇਹ ਵੀਰ ਜੀ ਬੁਲਬੁਲ ਦਾ ਬੱਚਾ ਹੀ ਕੱਢਿਆ ਜੀ ਆਪਾਂ।
ਨਹੀਂ, ਬਹੁਤ ਸੋਹਣੀ ਕੁਆਲਿਟੀ ਵੇਖਦੇ ਆ ਸਾਰੀ, ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਤੇ ਦੋਸਤੋ ਵੇਖੋ ਤੁਸੀਂ ਇੱਕ ਵਾਰੀ ਕੁਆਲਿਟੀ ਦੇਖੋ।
ਇੱਕ ਰੰਗ ਵਾਈਟ ਕਲਰ ਦੇ ਵਿੱਚ ਆ। ਮੈਨੂੰ ਲੱਗਦਾ ਵੀ ਹਜੇ ਗੁਰਜੰਟ ਭਾਈ ਥੋੜਾ ਜਿਹਾ ਸਿਆਲੀ ਦਿਹਾੜੀਆਂ ਕਰਕੇ ਜਾਂ ਮੀਂਹ ਕਣੀ ਕਰਕੇ ਨਵਾਈਆਂ ਧਵਾਈਆਂ ਨਹੀਂ।
ਨਵਾਈਆਂ ਨਹੀਂ, ਹਾਂਜੀ, ਐ ਠੰਡ ਆ ਹੈ ਉਸ ਹਿਸਾਬ ਨਾਲ ਮੈਂ ਕਿਹਾ ਚੱਲ ਕੀ ਨਵਾਉਣੀਆਂ ਜੀ।
ਠੀਕ ਆ ਜੀ, ਠੀਕ ਆ। ਤੇ ਮੈਨੂੰ ਲੱਗਦਾ ਵੀ ਦੋਸਤੋ ਉਹ ਆਪਾਂ ਕਹਿ ਦਿੰਦੇ ਨਾ ਵੀ ਇੱਕ ਬਿਊਟੀ ਪਾਰਲਰ ਦੇ ਵਿੱਚ ਜਿਹੜਾ ਬੰਦਾ ਤਿਆਰ ਹੋ ਕੇ ਬਾਹਰ ਨਿਕਲਦਾ ਤੇ ਪਛਾਣ 'ਚ ਨਹੀਂ ਆਉਂਦਾਗਾ, ਪਰ ਇਹ ਤੁਸੀਂ ਵੇਖੋ ਹਜੇ ਬਿਊਟੀ ਤੇ ਚੜੀ ਨਹੀਂ ਗੀ, ਹਨਾ, ਪਾਰਲਰ ਤੇ ਚੜੀ ਨਹੀਂ ਗੀ।
ਹਾਂਜੀ,
ਆਪਾਂ ਕਹਿ ਦਿੰਦੇ ਹਾਂ ਵੀ ਹਜੇ ਕੋਈ ਨਵਾਈ ਧਵਾਈ ਜਾਂ ਕਿਸੇ ਤਰ੍ਹਾਂ ਦਾ ਕੋਈ ਪੋਜ ਭਾਜ ਨਹੀਂ ਕੀਤਾ ਵੀਰ ਨੇ, ਜਿੱਦਾਂ ਵੀ ਹੈਗੀ ਆ ਉਵੇਂ ਲਿਸ਼ਕੂ ਲਿਸ਼ਕੂ ਕਰਦੀ ਪਈ ਆ। ਇੱਕ ਰੰਗ ਬਿਲਕੁਲ ਵਾਈਟ ਕਲਰ ਦੇ ਵਿੱਚ ਆ। ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਆਹ ਦੇਖੋ ਨਸਲ ਬਰੀਡ ਦਾ ਵੇਖਦੇ ਸਾਰੀ ਪਤਾ ਲੱਗ ਜਾਂਦਾ। ਬਿਲਕੁਲ ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਵੈੜ ਆ, ਵਾਈਟ ਫੇਸ ਆ। ਤੁਸੀਂ ਦੋਸਤੋ ਇੱਕ ਜੱਜਮੈਂਟ ਕਰੋਗੇ ਵੀ ਜੇ ਨਵਾਈ ਧਵਾਈ ਗਈ ਕਰਮਾਂ ਵਾਲੀ ਤੇ ਬਹੁਤ ਖੂਬਸੂਰਤ ਇੱਕ ਮੂਰਤੀ ਬਣ ਕੇ ਨਾ ਐਂ ਖੜ ਜੂਗੀ ਵੀ ਜਿਵੇਂ ਇੱਕ ਮੂਰਤ ਹੁੰਦੀ ਆ, ਠੀਕ ਆ। ਆਹ ਦੇਖੋ HF breed ਦੇ ਵਿੱਚ ਦੋਸਤੋ ਕਾਫੀ ਸੋਹਣੀ ਵੱਛੀ ਵੀਰ ਦੇ ਕੋਲੇ ਆਈ ਆ। ਸੋ ਇੱਕ ਵਾਰੀ ਸਟਰਕਚਰ ਦਿਖਾ ਦਈਏ, ਬਾਕੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ ਪੂਰੀ। ਆ ਲਓ,
ਇਹ ਵੀਰ ਜੀ ਜਿਹਦੇ ਘਰੇ ਗਈ ਰੌਣਕਾਂ ਲਾਊਗੀ, ਐਡੀ ਸੋਹਣੀ ਚੀਜ਼ ਨਹੀਂ ਅੱਜ ਤੱਕ ਵੇਖੀ।
ਹਾਂ ਲਓ ਵੀ।
ਹਾਂਜੀ
ਸੋ ਵੀਰਾਂ ਦਾ ਵੀ ਰੌਣਕਾਂ ਲਾ ਦੂਗੀ ਕਰਮ ਵਾਲੀ, ਵੈਸੇ ਵੀ ਸੋਹਣੀ ਬਹੁਤ ਆ, ਠੀਕ ਆ ਜੀ। ਤੇ ਹੁਸਨਾਂ ਦੀ ਪਰੀ ਆ ਨਿਰੀ ਕਰਮ ਵਾਲੀ, ਵੇਖੋ ਤੁਸੀਂ, ਠੀਕ ਆ। ਇੱਕ ਰੰਗ ਵਾਈਟ ਆ ਦੋਸਤੋ, ਵੇਖੋ ਕੁਦਰਤ ਦਾ ਕਰਿਸ਼ਮਾ ਹੀ ਆ, ਇੱਕ ਰੰਗ ਵਾਈਟ, ਠੀਕ ਆ। ਸੋ ਥਣ ਭਾਂਡਾ ਵੀ ਬਹੁਤ ਵਧੀਆ। ਕੱਲੀ ਦੋਸਤੋ ਸਟਰਕਚਰ ਦੀ ਨਾ ਗੱਲ ਕਰੀਏ, ਬਾਕੀ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ, ਆਹ ਦੇਖੋ। ਅੱਛਾ ਗੁਰਜੰਟ ਵੀਰ, ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਵੀਰ ਜੀ, ਨਾੜੂ ਤੇ ਬੱਚਾ ਅੱਠਵਾਂ ਦਿਨ ਜੇ ਸੂਈ ਨੂੰ।
ਅੱਛਾ, ਨਾੜੂ ਹਜੇ ਵੀ ਹੈਗਾ ਨਾਲ ਬੱਚੇ ਦੇ।
ਹਾਂਜੀ ਹਾਂਜੀ, ਬਿਲਕੁਲ ਨਾਲ ਹੀ ਨਾੜੂ ਹੈ ਜੀ।
8 ਦਿਨਾਂ ਦੀ ਸੂਈ ਆ ਤੇ ਬੌਲਿਓ ਬਾਹਰ ਆ ਗਈ।
ਹਾਂਜੀ ਹਾਂਜੀ, ਦੁੱਧ ਵੀਰ ਜੀ ਇਸ ਟਾਈਮ ਜਿਹੜਾ ਵਾ ਨਾ ਦੁੱਧ ਜੀ 15 ਹੀ ਆਊਗਾ, 14.5 ਦੀ ਆਪਣੀ ਫੁੱਲ ਗਰੰਟੀ ਆ ਜੀ।
ਦੁੱਧ ਤੇ ਹੁਣ ਦੁੱਧ ਕਿੰਨਾ ਕੁ? ਹਾਂ ਠੀਕ ਹੈ ਜੀ, ਦੁੱਧ ਵੀ ਚੰਗਾ ਖਾਸਾ।
ਹਾਂਜੀ ਹਾਂਜੀ, ਪਹਿਲਣਾ ਜੀ, ਪਹਿਲਣਾ ਜੀ, ਵੇਖੀ ਨੇ ਜੀ ਵੀਰ ਜੀ, ਮੈਂ ਤੁਹਾਨੂੰ ਆਖਦਾ।
ਬੱਚੀ ਹੈ ਪਹਿਲਣੀ ਆ? ਮੂੰਹੋਂ ਦੰਦੀ ਕੋਈ ਹੈਗੀ ਚੌਗੀ ਛਿੱਗੀ? ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਵੈਸੇ ਸ਼ੋਰ ਕਰ ਦਿਆਂਗੇ ਆਪਾਂ ਇੱਕ ਵਾਰੀ ਵੀਡੀਓ ਬਣਾਉਣ ਤੋਂ ਬਾਅਦ ਤਸੱਲੀ ਕਰ ਦਿਆਂਗੇ, ਬਾਅਦ ਵਿੱਚ ਆਪਾਂ ਵੀਰਾਂ ਨੂੰ ਤਸੱਲੀ ਦੇ ਦੇਵਾਂਗੇ ਲਾਸਟ ਵਿੱਚ, ਠੀਕ ਆ ਜੀ। ਮੂੰਹੋਂ ਦੰਦੀ ਕਿਵੇਂ ਆ। ਬਾਕੀ ਅਡਰ ਦੀ ਕੁਆਲਿਟੀ ਕਾਫੀ ਬੈਸਟ ਵੀ 15 ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। 15 ਦਾ ਦੋਸਤੋ 14.5 ਦੇ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ, ਚਾਹੇ ਕੋਈ ਵੀਰ ਗਾਰੰਟੀ ਤੇ ਮੰਗਾ ਲੇ, ਠੀਕ ਆ।
ਦੁੱਧ ਵੀਰ ਜੀ 17-18 ਲੀਟਰ ਚਵਾ ਦੂ।
ਸੋ ਬਾਕੀ ਨਵਾਉਣ ਧਵਾਉਣ ਵਾਲੇ ਪਾਸੇ ਵੀ ਆ, ਕਿਉਂਕਿ ਇੱਕ ਸਿਆਲੀ ਦਿਹਾੜੀਆਂ ਕਰਕੇ ਬਾਹਲਾ ਜ਼ੋਰ ਨਹੀਂ ਲਾਇਆ ਗਿਆ ਹੈਗਾ, ਕਿਉਂਕਿ ਪਸ਼ੂ ਜਿਹੜੇ ਦੋਸਤੋ ਤਾਜ਼ੇ ਸੂਏ ਆ, ਹਫ਼ਤੇ ਤੋਂ ਬਾਹਰ ਹੀ ਨਿਕਲੇ ਆ ਤੇ ਜ਼ਿਆਦਾ ਨਵਾਇਆ ਧੋਇਆ ਨਹੀਂ ਗਿਆ ਹੈਗਾ। ਬਾਕੀ ਫਿਲਹਾਲ ਜਿਹੜੇ ਵੀਰ ਨੂੰ ਪਰਖ ਆ ਉਹਨਾਂ ਨੂੰ ਬਥੇਰੇ ਸਮਝ ਆਈ ਜਾਣੀ ਆ। ਜਿਹੜੇ ਇੱਕ ਬਹਿਣੀ ਵਾਲੇ ਪਾਸਿਓਂ ਦੋਸਤੋ ਆਪਾਂ ਨਾਰਮਲ ਚਵਾਈ ਕਰਦੇ ਆ, ਉਸ ਪਾਸੇ ਤੁਸੀਂ ਆ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਤੇ ਗੁਰਜੰਟ ਵੰਗਾ ਵੁੰਗਾ ਪਾ ਲੈਂਦੇ ਆ?
ਨਹੀਂ ਵੀਰ ਜੀ, ਆਪਾਂ ਉਦਾਂ ਚੋ ਲਈਦੀਆਂ ਜੀ, ਵੰਗਾ ਵੰਗਾ ਕੋਈ ਨਹੀਂ ਪਾਈਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਸੋ ਕਰੋ ਤਸੱਲੀ। ਸੋ ਬਾਕੀ ਵੈੜ ਜਿਹਦੇ ਵੀਰ ਦੇ ਪਸੰਦ ਆਈ ਦੋਸਤੋ ਛੱਡ ਕੇ ਨਹੀਂ ਕੋਈ ਜਾਂਦਾਗਾ, ਕੱਲੀਆਂ ਕਹਿਣ ਵਾਲੀਆਂ ਗੱਲਾਂ ਨੇਗੀਆਂ, ਬਾਕੀ ਇੱਥੇ ਆਣ ਕੇ ਤੁਸੀਂ ਆਪਦੀ ਅੱਖੀ ਵੇਖ ਲਿਓ। ਤੇ ਗੁਰਜੰਟ ਵੀਰੇ ਕੀ ਮੰਗ ਕਰਦੇ ਆ?
ਵੀਰ ਜੀ ਮੁੱਲ ਇਹਦਾ 56, 55,000 ਚ ਇੱਕ 200 ਰੁਪਈਆ ਛੋੜ ਜੀ।
ਹਾਂ, 55,000 ਚੋਂ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, 55,000 ਚੋਂ ਸਿਰਫ 200 ਛੋਟ ਵੀਰ ਦੱਸ ਰਿਹਾ। ਤੇ ਬਾਕੀ ਡਿਮਾਂਡ ਕਰਾਉਣ ਨੂੰ ਦੋਸਤੋ ਜਿੰਨੀ ਵੈੜ ਦਾ ਮੁੱਲ ਹੀ ਕੋਈ ਨਹੀਂ ਆ, ਵੀ ਜਿਹੜੇ ਲੈਣ ਦੇਣ ਵਾਲੀ ਗੱਲਬਾਤ ਮੈਨੂੰ ਲੱਗਦਾ ਵੀ ਵੀਰ ਨੇ ਕੀਤੀ ਆ।
ਆਪਾਂ ਰੇਟ ਹੀ ਵੀਰ ਜੀ ਉਹ ਕਰਨੇ ਆ ਜੀ ਜਿਹੜੇ ਲੈ ਹੀ ਲੈਣੇ।
ਵੈਸੇ ਮੰਗਾਂ ਨੂੰ ਜਿੰਨਾ ਮਰਜ਼ੀ ਦੋਸਤੋ ਕਹੀ ਜਾਈਏ, ਉਹਦਾ ਕੋਈ ਫਾਇਦਾ ਨਹੀਂਗਾ, ਜਿੱਥੋਂ ਤੱਕ ਚੀਜ਼ ਦੇ ਦੇਣੀ।
ਵੱਛੀ 60 62,000 ਦੀ ਵਿਕਦੀ ਸੀ, ਪਰ ਨਹੀਂ ਆਪਾਂ ਨੂੰ ਹਿਸਾਬ ਨਾਲ ਮਿਲੀ ਭਾਅ ਨਾਲ ਤੇ ਆਪਾਂ ਭਾਅ ਨਾਲ ਗਾੜੀ ਦੇਣੀ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਵੱਛੀ ਤੁਸੀਂ ਦੇਖ ਲਈ ਆ ਦੋਸਤੋ, ਪਸੰਦ ਆਊਗੀ, ਕਾਫੀ ਕੁਆਲਿਟੀ ਵਧੀਆ ਵੱਛੀ ਦੀ। ਠੀਕ ਆ, ਆ ਲਓ ਮਗਰ ਵੱਛਾ। ਹਾਂਜੀ ਠੀਕ ਆ ਗੁਰਜੰਟ, ਅਗਲੇ ਬੰਨੇ ਆਪਣੇ ਕੋਲ ਵੀਰੇ ਆ ਗਈ ਹੈ ਤੀਸਰੇ ਨੰਬਰ ਤੇ ਜਿਹੜੀ ਆ ਵੈੜ, ਇਹ ਵੀ ਕ੍ਰੋਸ ਚ ਆ ਗਈ, ਸਾਹੀਵਾਲ ਕ੍ਰੋਸ HF।
ਹਾਂਜੀ, ਵੱਛਾ ਜੀ ਮੈਂ। ਹਾਂਜੀ ਭਾਜੀ, ਹਾਂਜੀ ਹਾਂਜੀ, HF Sahiwal cross.
ਤੇ ਇਹਦਾ ਵੀਰ ਜੀ ਹੁਣ ਕੀ ਵੇਰਵਾ ਹੈਗਾ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਵੀਰ ਜੀ ਸੂਈ ਨੂੰ 20-22 ਦਿਨ ਹੋ ਗਏ ਜੀ ਇਹਨੂੰ।
ਓਕੇ,
ਹਾਂਜੀ, ਕੋਈ ਵੀਰ ਉਹ ਤਾਂ ਘਰ ਵਾਲੇ ਦੂਸਰਾ ਸੂਆ ਜਾਂਦੇ ਸੀ, ਇਹ ਪਣਤਾ ਤੋਂ ਆਈ ਆ ਜੀ ਵੈੜ।
ਅੱਛਾ ਜੀ,
ਬਾਕੀ ਵੱਛੀ ਨੂੰ ਉਹਨਾਂ ਨੇ ਦੁੱਧ ਪਾਉਣ ਪੂਣ ਦਾ ਲਾਲਚ ਨਹੀਂ, ਵੱਛੀ ਨੂੰ ਬੜਾ ਚੰਗਾਇਆ ਉਹਨਾਂ ਨੇ।
ਓਕੇ, ਠੀਕ ਆ।
ਹਾਂਜੀ,
ਦੂਜਾ ਸੂਆ, ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਹੋ ਗਏ ਜੇ 20-22 ਦਿਨ।
20-22 ਦਿਨ।
ਹਾਂਜੀ, ਮਗਰ ਵੱਛੀ ਆ ਜੀ।
ਬੱਚਾ ਮਗਰ ਇਹਦੇ ਕੀ ਆ? ਵੱਛੀ ਆ।
ਹਾਂਜੀ
20-22 ਦਿਨਾਂ ਦੀ ਸੂਈ ਆ ਦੋਸਤੋ, ਦੂਜਾ ਸੂਆ ਤੇ ਮਗਰ ਵੱਛੀ ਆ।
ਹਾਂਜੀ,
ਤੇ ਹੁਣ ਦੁੱਧ ਕਿੰਨੇ ਕੁ ਤੇ ਆਪਾਂ ਜਿਹੜਾ ਚੋਲਿਆ ਹੱਥੀ ਇਹਦੇ?
ਦੁੱਧ ਵੀਰ ਜੀ 13 ਲੀਟਰ ਹੀ ਹੋਊਗਾ, 12 ਲੀਟਰ ਦੀ ਫੁੱਲ ਗਾਰੰਟੀ ਆਪਣੀ।
ਹਾਂ, 12 ਲੀਟਰ ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ, 12 ਲੀਟਰ ਦੀ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ। ਸੋ ਥਣ ਥੁਣ ਇਹਦਾ ਵੀ ਬਹੁਤ ਕਾਇਮ ਆ, ਆਰਡਰ ਉਡਰ ਜਿਵੇਂ ਬਿਲਕੁਲ ਫੁੱਟਬਾਲ ਲੇਵਾ ਹੈਗਾ ਪੂਰਾ ਗੁਲਾਈ ਦੇ ਵਿੱਚ। ਠੀਕ ਆ ਜੀ, ਚੌਂ ਗੁੱਠਾਂ ਤੇ ਜਿਹੜੇ ਥਣ ਲੱਗੇ ਆ, ਆਹ ਵੇਖੋ ਜੀ। ਠੀਕ ਆ, ਸੋ ਹੱਥੀ ਚਵਾਈ ਵਾਲਾ ਥਣ ਆ, ਸੋ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਕਿ ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਜਿਹੜਾ ਕੋਈ ਮਰਜ਼ੀ ਵੀਰ ਆਣ ਕੇ ਤਸੱਲੀ ਕਰ ਸਕਦਾ
ਬਾਕੀ ਵੀਰ ਜੀ ਇੱਕ ਗੱਲ ਆ, ਉਹ ਆਂਦੇ ਵੀ ਅਸੀਂ ਕਿਹੜਾ ਡੇਅਰੀ ਤੇ ਦੁੱਧ ਪਾਉਂਦੇ ਆ, ਇਹਨੂੰ ਵੰਡ ਨਹੀਂ ਜੇ ਪਾਇਆ ਉਹਨਾਂ ਨੇ।
ਆ। ਓਕੇ,
ਜੇ ਵੰਡ ਪਾਊ ਦੁੱਧ 14 13 14 ਲੀਟਰ ਚਵਾ ਦੂਗੀ ਵੈੜ।
ਅੱਛਾ ਜੀ,
ਹਾਂਜੀ, ਹੁਣ ਕੱਲ ਦੀ ਆਪਣੇ ਤੋਂ ਆਈ ਆ।
ਠੀਕ ਆ।
ਹਾਂਜੀ
ਲੈ ਵੀ ਵੀਰ ਗੁਰਜੰਟ, ਇਹਨੂੰ ਵੀ ਖੋਲ ਕੇ ਤੋਰ ਦੇ। ਸੋ ਦੋਸਤੋ, ਦੂਜਾ ਸੂਆ, 20-22 ਦਿਨਾਂ ਦੀ, ਬੱਚਾ ਇਹਦਾ ਮਗਰ ਤੁਹਾਨੂੰ ਦਿਖਾ ਦਾਂਗੇ, ਵੱਛੀ ਆ, 20 ਕੁ ਦਿਨ ਦੀ ਮਗਰ ਵੱਛੀ ਆ। ਵੱਛੀ ਵੀ ਬਿਲਕੁਲ ਡੱਬੀ ਵੱਛੀ ਆ, ਬਹੁਤ ਖੂਬਸੂਰਤ ਵੱਛੀ। ਤੇ ਟਾਈਮ ਤੁਸੀਂ ਨੋਟ ਕਰ ਲਿਆ ਦੋਸਤੋ, 9:30 ਵਜੇ ਦਾ ਸਮਾਂ। ਕੋਈ ਮਾਰਨਿੰਗ ਚਵਾਈ ਕਿੰਨੇ ਤੋਂ ਕਿੰਨੇ ਵਜੇ ਵੈਸੇ ਆਪਾਂ ਕਰਦੇ ਆ ਰਹੇ ਹਾਂ ਜੀ?
ਵੀਰ ਜੀ, ਚਵਾਈ 6 ਤੋਂ 6 ਹੀ ਕਰਦੇ, ਅੱਜ ਨਾ ਵੀਡੀਓ ਦਾ ਕਰਕੇ ਡੱਕੀਆਂ ਥੋੜਾ ਜਿਹਾ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਵੈਸੇ ਚਵਾਈ ਦੇ ਵਿੱਚ ਬੇਸ਼ੱਕ ਕੋਈ 2-3 ਘੰਟੇ ਦਾ ਫਰਕ ਪੈ ਗਿਆ ਆ।
ਤੇ ਇੰਨੇ ਨਾ ਭਰੇ ਭਾਂਡੇ ਪਤਾ ਲੱਗ ਜਾਂਦਾ ਗਾਹਕ ਨੂੰ।
ਲਓ,
ਮੈਂ ਵੱਡਾ ਪੱਠੇ ਜਾ ਕੇ ਇਹਦਾ ਆਪਣਾ ਪੱਲੀ ਲੈਣੀ ਤੇ ਮੋਟਰਸਾਈਕਲ ਲੈ ਮੈਂ ਤੁਰਿਆ ਜਾਂਦਾ। ਮੁੜ ਕੇ ਉਧਰ ਦਾ ਸਗਨ ਵਾਲੇ ਘਰ ਹੋਣ ਕਰਨਾ।
ਆ ਲਓ ਜੀ। ਲਓ ਵੀ ਦੋਸਤੋ, ਇਹ ਤੁਹਾਨੂੰ ਆਪਾਂ ਲਾਸਟ ਵਿੱਚ ਵੈੜ ਦਿਖਾਉਣੀ ਸੀ, ਪੂਰਾ ਵੇਰਵਾ ਤੁਹਾਨੂੰ ਮਿਲ ਹੀ ਚੁੱਕਿਆ ਇਹਦਾ। ਵੱਛੀ ਮਗਰ ਆ, ਬੱਚੇ ਤੁਹਾਨੂੰ ਆਪਾਂ ਲਾਸਟ ਵਿੱਚ ਜ਼ਰੂਰ ਦਿਖਾ ਦਾਂਗੇ। ਤੇ ਗੁਰਜੰਟ ਵੀਰੇ, ਮੰਨ ਲਓ 12 ਕੁ ਕਿਲੋ ਹੁਣ ਤੁਸੀਂ ਦੱਸਤਾ, ਤੇ
ਹਾਂਜੀ, ਦੁੱਧ ਵੀਰ ਜੀ ਵੰਡ ਵੁੰਡ ਪਿਆ ਤੇ ਦੁੱਧ ਨੇ 13 14 ਲੀਟਰ ਚਵਾਈ ਜਾਣਾ।
ਚੜੂਗੀ ਹਜੇ।
ਹਾਂਜੀ,
ਤੇ ਕਿੰਨੇ ਕੀ ਅੱਜ ਆਪਾਂ ਦੇ ਦੇਣੀ? ਹਾਂ ਨਾ 36 ਦੀ ਵੀ ਜਿਹੜੀ ਦੇ ਦੇਣੀ ਹੈ ਕਿ ਵਿੱਚੋਂ ਹੈਗਾ ਥੋੜਾ ਬਹੁਤਾ ਮਾਨਤਾ?
ਇਹ 36,000 ਰੁਪਏ ਦੇ ਦੇਗੇ ਭਾਜੀ। ਹਾਂਜੀ, ਇੱਕ 500 ਰੁਪਏ ਮਾਨ ਕਰਦਾ ਜੀ।
35 ਦੀ।
35.5 ਦੀ।
ਠੀਕ ਹੈ ਜੀ। ਲਓ ਦੋਸਤੋ, 35,500 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। 500 ਰੁਪਇਆ ਵੀ ਕਹਿੰਦਾ ਵੀ ਵਿੱਚੋਂ ਮਾਣ ਤਾਨ ਕਰ ਦਾਂਗੇ 36,000 ਦੇ ਵਿੱਚੋਂ। ਸੋ ਇਹ ਅੱਜ ਪਸ਼ੂ ਸੀਗੇ ਤਿੰਨ। ਸੋ ਤਿੰਨੇ ਪਸ਼ੂ ਦੋਸਤੋ ਖਰੀਦਣ ਵਾਲੇ ਆ। ਬਾਕੀ ਹਰ ਇੱਕ ਵੀਰ ਦੀ ਗਾਹਕ ਦੀ ਆਪੋ ਆਪਣੀ ਸਮਝ ਆ। ਵੱਛੀ ਜਿਹੜੀ ਆਪਾਂ ਤੁਹਾਨੂੰ ਇਹ ਵੀ ਦਿਖਾਈ ਆ, ਬੈਸਟ ਕੁਆਲਿਟੀ ਆ। ਆਊਗਾ ਕੋਈ ਵੀਰ ਤੇ ਸੰਤੁਸ਼ਟ ਹੋਊਗਾ।
ਬਾਕੀ ਵੀਰ ਜੀ ਇਹ ਅੱਜ ਭਲਕ ਦੇ ਰੇਟ ਹੋਣਗੇ, ਮੁੜ ਕੇ ਦੁੱਧੋਂ ਚਾੜ ਕੇ ਰੇਟ ਹੋਰ ਹੋਣਗੇ।
ਹਾਂਜੀ,
ਹਾਂਜੀ
ਆਹ ਜਦੋਂ ਦੁੱਧ ਤੁਸੀਂ 20-20 ਕਿਲੋ ਕਰਤਾ ਫਿਰ ਵੱਖਰੇ ਆ।
ਹਾਂਜੀ ਹਾਂਜੀ।
ਠੀਕ ਹੈ, ਫਿਲਹਾਲ ਅੱਗੇ ਕਿਸੇ ਵੀਰ ਦੀ ਸਮਝ ਆ। ਤੇ ਨੰਬਰ ਆ ਗੁਰਜੰਟ ਬੋਲ ਦਈਏ ਆਪਣੇ।
ਨੰਬਰ ਹੈਗਾ ਜੀ 8699279963।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਬੱਚੇ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਿੰਨੇ ਆ ਜਿਹੜੇ ਇਹਨਾਂ ਦੋ ਵੈੜਾਂ ਸੂਈਆਂ ਦੇ ਮਗਰ ਬੱਚੇ ਆ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।